ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਸਾਥੀਓ, ਸਭ ਠੀਕ ਠਾਕ? ਮੇਰਾ ਨਾਮ Arvinder Singh, B J P party ਤੋਂ ਮੈਂ ਅੱਸੀ ਨੰਬਰ ਵਾਰਡ ਦਾ ਇੰਚਾਰਜ। ਸਾਥੀਓ, ਅੱਜ ਗੱਲ ਕਰਾਂਗੇ ਅੱਜ ਥੋੜ੍ਹੀ ਆਉਣ ਵਾਲੇ ਇਲੈਕਸ਼ਨ ਆ ਜਿਹੜੇ, ਸਭ ਨੂੰ ਪਤਾ ਆ ਕਿ ਵੀ ਇਲੈਕਸ਼ਨ ਆਉਂਦੇ ਪਏ ਆ, ਮੇਅਰ ਦੇ ਇਲੈਕਸ਼ਨ, ਜੋ ਕਿ ਦੋ ਸਾਲ ਤੋਂ ਅੱਜ ਸਮਾਂ ਪੂਰਾ ਹੋ ਗਿਆ ਹੈ, ਜਿਹੜੇ ਦੋ ਸਾਲ ਪਹਿਲੇ ਕਰਾਉਣੇ ਚਾਹੀਦੇ ਸੀ ਉਹਨਾਂ ਨੂੰ, ਆਮ ਆਮ ਪਾਰਟੀ ਨੂੰ, ਅਤੇ ਉਹਨਾਂ ਨੇ ਕਰਾਏ ਨਹੀਂ ਇਲੈਕਸ਼ਨ। ਉੱਤੇ ਮੇਅਰ ਨਹੀਂ ਹੈਗਾ, ਕੌਂਸਲਰ ਕੌਂਸਲਰ ਅਤੇ ਮੇਅਰ ਦਾ ਟਾਈਮ ਹੈ ਜਿਹੜਾ ਉਹ ਖਤਮ ਹੋ ਗਿਆ ਹੈ। ਅਤੇ ਉਹ ਹੁਣ ਇਹ ਆ ਕਿ ਵੀ ਕਾਰਪੋਰੇਸ਼ਨ ਦੇ ਵਿੱਚ ਆ ਕਿ ਵੀ ਜਿਹੜਾ ਕੋਈ ਵੀ ਆਪਾਂ ਕਿਸੇ ਨੂੰ ਵੀ ਫੋਨ ਕਰਦੇ ਆ ਵੀ ਕੂੜਾ ਕੂੜੇ ਵਾਲੇ ਨੂੰ ਫੋਨ ਕਰਦੇ ਆ, ਕੂੜੇ ਦੇ ਜਿਹੜਾ ਗੱਡੀਆਂ ਦਾ ਇੰਚਾਰਜ ਆ ਉਹਨੂੰ ਫੋਨ ਕਰਦੇ ਆ, ਅਤੇ ਉਹ ਇਹੋ ਗੱਲ ਕਹਿੰਦੇ ਆ ਕਿ ਵੀ ਸਾਡੇ ਕੋਲ ਗੱਡੀਆਂ ਨਹੀਂ ਹੈਗੀਆਂ ਜਾਂ ਗੱਡੀਆਂ ਘੱਟ ਆ, ਤੇਲ ਨਹੀਂ ਹੈਗਾ ਜਾਂ ਬੰਦੇ ਨਹੀਂ ਹੈਗੇ, ਇਹੋ ਲਾਰੇ ਲਾਉਂਦੇ ਰਹੇ ਆ। ਕੂੜੇ ਦੀ ਬਹੁਤ ਮੁਸ਼ਕਿਲ ਜਿਹੜੀ ਆਉਂਦੀ ਪਈ ਆ। ਬਾਕੀ ਜਿਹੜੇ ਹਾਲ ਆ ਜਿਹੜੇ ਆਪਣੇ ਅੰਮ੍ਰਿਤਸਰ ਦੇ ਵਿੱਚ, ਉਹ ਕਿੰਨੇ ਮਾੜੇ ਹਾਲਾਤ ਹੋ ਗਏ ਅੱਜ, ਉਹ ਤੁਹਾਨੂੰ ਵੀ ਪਤਾ ਆ। ਅਤੇ ਸੀਵਰ ਸਮੱਸਿਆ, ਪੀਣ ਵਾਸਤੇ ਗੰਦਾ ਪਾਣੀ ਮਿਲਣ ਦਿਆ ਟੂਟੀਆਂ ਦੇ ਵਿੱਚ, ਥਾਂ ਥਾਂ ਕੂੜੇ ਦੇ ਢੇਰ ਲੱਗੇ ਆ। ਮੇਰਾ ਵੀਡੀਓ ਬਣਾਉਣ ਦਾ ਇਹ ਮਕਸਦ ਨਹੀਂ ਆ, ਕੋਈ ਵਿਊ ਦੇ ਚੱਕਰ 'ਚ ਮੈਂ ਕੋਈ ਵੀਡੀਓ ਨਹੀਂ ਪਾਉਂਦਾ ਪਿਆ। ਮੇਰਾ ਮਕਸਦ ਇਹ ਆ ਕਿ ਵੀ ਆਪਾਂ ਸਰਕਾਰ ਉਹ ਚੁਣੀਏ, ਮੇਅਰ ਉਹ ਚੁਣੀਏ ਜਿਹੜਾ ਜਿਹਨੂੰ ਆਪਾਂ ਹੱਥ ਫੜ ਕੇ ਕਹਿ ਸਕੀਏ ਕਿ ਵੀ ਸਰ ਸਾਡਾ ਆਹ ਕੰਮ ਕਰਾਓ, ਸਾਡਾ ਆਹ ਮਸਲਾ ਹੱਲ ਕਰੋ, ਕੂੜੇ ਦਾ ਮਸਲਾ ਹੱਲ ਕਰੋ ਜਾਂ ਸੀਵਰਾਂ ਦਾ ਮਸਲਾ ਹੱਲ ਕਰੋ। ਆਪਾਂ ਇਹ ਗੱਲ ਕਹਿ ਸਕੀਏ ਉਹਨਾਂ ਨੂੰ। ਬਾਕੀ ਸਮਝਦਾਰ ਸਾਰੇ ਹੀ ਆ, ਸਮਝਦਾਰ ਸਾਰੇ ਹੀ ਆ, ਪੰਜਾਬ ਦੇ ਵਿੱਚ ਸਾਰੇ ਬੰਦੇ ਰਹਿੰਦੇ ਪਏ ਆ, ਪਰ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਵੀ ਆਪਾਂ ਮੇਅਰ ਕਿਹੜੇ ਬੰਦੇ ਨੂੰ ਬਣਾਉਣਾ ਚਾਹੀਦਾ ਆ, ਵੋਟ ਕਿਹਨੂੰ ਪਾਉਣੀ ਆਪਾਂ, ਜਿਹੜੀ ਆਉਣ ਵਾਲੀਆਂ ਇਲੈਕਸ਼ਨ ਆਉਣ ਦੀ ਆ ਅਗਲੇ ਮਹੀਨੇ ਦੇ ਵਿੱਚ, ਦਸੰਬਰ ਦੇ ਮਹੀਨੇ ਦੇ ਵਿੱਚ।
ਪਰ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਆ ਸਾਥੀਓ ਕਿ ਵੀ ਜਿਹੜੇ ਪੰਜਾਬ ਦੇ ਹਾਲ ਹੋਏ ਆ, ਜਿਹੜੇ ਪੰਜਾਬ ਦੇ ਹਾਲ ਹੋਏ ਆ, ਜਿਹੜੇ ਪੰਜਾਬ ਦੇ ਹਾਲ ਹੋਏ ਆ, ਅੱਗੇ ਹੋਰ ਹਾਲ ਮਾੜੇ ਹੋ ਜਾਣੇ ਆ ਜੇ ਨਹੀਂ ਸੰਭਲੇ ਤੇ। ਉਹ ਤੁਹਾਡੇ ਸਾਹਮਣੇ ਹੀ ਆ, ਜਿਹੜਾ ਮੁਹਾਲੀ ਦੇ ਵਿੱਚ ਕਾਂਡ ਹੋਇਆ ਆ, ਦੋ ਮੁੰਡਿਆਂ ਨੂੰ ਮਾਰ ਗਏ ਆ, ਦੋ ਮੁੰਡਿਆਂ ਨੂੰ ਮਾਰ ਗਏ ਆ। ਉਹਨਾਂ ਦੇ ਕੀ ਉਹਨਾਂ ਦੇ ਬੀਤਦੀ ਪਈ ਆ ਉਹਨਾਂ ਦੇ ਪਰਿਵਾਰ ਦੇ, ਜਿਹੜੇ ਭਈਏ ਹੈਗੇ ਸੀ ਉਹ ਮਾਰ ਗਏ ਉਹਨਾਂ ਨੂੰ। ਹਾਂਜੀ, ਤੇ ਉਹਨਾਂ ਦੇ ਜਿਹੜੇ ਵੀ ਫਰਾਰ ਹੋ ਗਿਆ, ਕਤਲ ਜਿਹੜਾ ਕੀਤੇ ਦੋ ਪੰਜਾਬੀ ਜਿਹੜੇ ਆਪਣੇ ਹੈਗੇ ਸੀ ਪੰਜਾਬ ਦੇ। ਇਹ ਇਹ ਮੈਂ ਕਹਿਣਾ ਚਾਹੁੰਦਾ ਸਾਥੀਓ, ਸਮਝ ਜਾਓ, ਅੱਗੇ ਟਾਈਮ ਹੋਰ ਬਹੁਤ ਜ਼ਿਆਦਾ ਖਰਾਬ ਆਉਂਦਾ ਪਿਆ ਆ। ਬਹੁਤ ਮਾੜੇ ਹਾਲਾਤ ਵੇਖੇ ਨਹੀਂ ਜਾਂਦੇ ਉਹਨਾਂ ਦੇ। ਮੁਹਾਲੀ ਦੇ ਵਿੱਚ ਜਿਹੜੀ ਕਾਂਡ ਹੋਇਆ ਆ, ਉੱਥੇ ਮੁੰਡੇ ਦੇ ਬੰਦੇ ਤੇ ਫੜੇ ਜਾਣਗੇ, ਪਰ ਉਹਨਾਂ ਦੇ ਪੁੱਤ ਵਾਪਸ ਆ ਜਾਣਗੇ ਜਿਨ੍ਹਾਂ ਮਾਵਾਂ ਦੇ ਪੁੱਤ ਚਲੇ ਗਏ ਆ? ਮੈਂ ਤਾਂ ਕਰਕੇ ਦੋਸਤ ਸਾਥੀਓ ਕਹਿਣ ਆਇਆ ਕਿ ਆਪਣਾ ਪੰਜਾਬ ਬਚਾ ਲਓ। ਆਪਾਂ ਵੋਟ ਉਹਨੂੰ ਦਈਏ ਜਿਹੜੇ ਬੰਦਾ ਆਪਣਾ, ਆਪਾਂ ਉਹਨੂੰ ਕਹਿ ਸਕੀਏ ਹੱਥ ਫੜ ਕੇ ਕਿ ਵੀ ਸਾਹਿਬ ਸਾਡਾ ਇਹ ਕੰਮ ਆਹ ਕਰੋ। ਬਾਕੀ ਸਾਥੀਓ, ਮ- ਅੱਜ ਮਹਾਰਾਸ਼ਟਰ 'ਚ ਜਿੱਤ ਹੋਈ ਆ, ਅੱਜ ਮਹਾਰਾਸ਼ਟਰ ਦੇ ਵਿੱਚ ਜਿੱਤ ਹੋਈ ਆ ਬੀਜੇਪੀ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਦੀ ਜਿੱਤ ਹੋਈ ਆ। ਉਹਨਾਂ ਮਹਾਰਾਸ਼ਟਰ ਦੇ ਲੋਕਾਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਕਰਦਾ ਆ ਜਿਨ੍ਹਾਂ ਨੇ ਕਮਲ ਦਾ ਫੁੱਲ ਦਾ ਬਟਨ ਦਬਾ ਕੇ ਬੀਜੇਪੀ ਨੂੰ ਕਾਮਯਾਬ ਕੀਤਾ ਆ। ਮੋਦੀ ਜੀ ਨੂੰ ਆਉਣ ਵਾਲੀ ਦੋ ਹਜ਼ਾਰ ਉਨੱਤੀ ਦੇ ਵਿੱਚ ਸਾਬਿਤ ਹੋ ਗਿਆ ਕਿ ਵੀ ਫਿਰ ਸੈਂਟਰ ਤੇ ਸਰਕਾਰ ਹੈ ਜਿਹੜੀ ਉਹ ਮੋਦੀ ਜੀ ਦੀ ਆਏਗੀ, ਇਹ ਸਾਬਿਤ ਹੋ ਗਿਆ। ਇਸ ਕਰਕੇ ਸਾਥੀਓ ਮੈਂ ਕਹਿਣ ਆਇਆ ਕਿ ਵੀ ਜੇ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਸਰਕਾਰ ਆ ਸਕਦੀ ਆ ਤੇ ਆਪਾਂ ਲੋਕ ਕਿਉਂ ਨਹੀਂ ਵੋਟਾਂ ਪਾਉਂਦੇ ਪਏ? ਪੰਜਾਬ 'ਚ ਇੱਕ ਸੀਟ, ਇੱਕ ਸੀਟ ਤੇ ਦਈਏ ਆਪਾਂ ਪੰਜਾਬ ਦੇ ਵਿੱਚ ਬੀਜੇਪੀ ਨੂੰ। ਮੇਰਾ ਇਹ ਕਹਿਣ ਦਾ ਮਤਲਬ ਹੈਗਾ।
ਰਾਜਸਥਾਨ ਦੇ ਵਿੱਚ ਕਿਉਂ ਬੀਜੇਪੀ ਜਿੱਤਦੀ ਆ? ਕਿ ਵੀ ਉੱਥੇ ਜਿਹੜੀਆਂ ਸਕੀਮਾਂ ਆ, ਸਾਰੀਆਂ ਮੋਦੀ ਜੀ ਦੀਆਂ ਚਲਾਈਆਂ ਹੋਈਆਂ ਸਕੀਮਾਂ ਆ, ਸੈਂਟਰ ਸਰਕਾਰ ਦੀਆਂ। ਆਵਾਸ ਯੋਜਨਾ, ਮੁਦਰਾ ਲੋਨ, ਉਜਵਲਾ ਯੋਜਨਾ, ਹੋਰ ਜਿਹੜੀਆਂ ਕਈ ਸਕੀਮਾਂ ਆ, ਜਿਵੇਂ ਸੁਕੰਨਿਆ ਯੋਜਨਾ, ਜਿਹੜੀ ਛੋਟੀ ਬੱਚੀ ਉਹਦੀ ਜਿਹੜਾ ਉਹਦਾ ਬੀਮਾ ਹੋ ਜਾਂਦਾ ਆ। ਬਹੁਤ ਸਕੀਮਾਂ ਜਿਹੜੀਆਂ ਮੋਦੀ ਜੀ ਨੇ ਚਲਾਈਆਂ ਹੋਈਆਂ ਸਕੀਮਾਂ ਹੈਗੀਆਂ ਆ। ਇਸ ਕਰਕੇ ਉੱਧਰ ਸਕੀਮਾਂ ਦਾ ਲਾਭ ਵੀ ਚੁੱਕਦੇ ਪਏ ਆ ਲੋਕ, ਵੋਟਾਂ ਪਾਉਂਦੇ ਬੀਜੇਪੀ ਨੂੰ। ਇਸ ਕਰਕੇ ਵੀ ਉੱਥੇ ਬੀਜੇਪੀ ਜਿੱਤਦੀ ਆ ਤੇ ਫਾਇਦਾ ਵੀ ਚੁੱਕਦੇ ਪਏ ਆ। ਰਾਜਸਥਾਨ ਦੇ ਲੋਕ ਹੋ ਗਏ, ਯੂਪੀ ਦੇ ਲੋਕ ਹੋ ਗਏ ਸਾਰੇ, ਤੇ ਸਰਕਾਰ ਵੀ ਵਧੀਆ ਚੱਲਦੀ ਪਈ ਆ। ਸੋ ਸਾਥੀਓ, ਮੈਂ ਇਹੋ ਕਹਿਣਾ ਚਾਹੁੰਦਾ ਕਿ ਵੀ ਅੱਗੇ ਜਿਹੜਾ ਆਪਾਂ ਮੇਅਰ ਬਣਾਉਂਦੇ ਆ ਅੰਮ੍ਰਿਤਸਰ ਦਾ, ਉਹ ਇੱਕ ਵਾਰੀ ਸੋਚ ਸਮਝ ਕੇ ਬਣਾਈਏ। ਮੈਂ ਇਹ ਨਹੀਂ ਕਹਿਣਾ ਕਿ ਵੋਟ ਬੀਜੇਪੀ ਨੂੰ ਪਾਓ, ਮੈਂ ਇਹ ਕਹਿਣਾ ਕਿ ਵੀ ਜਿਹੜਾ ਆਪਣਾ ਕੋਈ ਕੰਮ ਕਰਾਉਂਦਾ ਆ, ਜਿਹੜਾ ਆਪਣਾ ਕੋਈ ਵੀਰ ਭਰਾ ਕੰਮ ਕਰਾਉਂਦਾ ਆ, ਆਪਾਂ ਉਹਨੂੰ ਵੋਟ ਪਾਉਣੀ ਆ, ਜਿਹਨੂੰ ਆਪਾਂ ਲਾਗਿਓਂ ਆਪਾਂ ਹੱਥ ਫੜ ਕੇ ਕਹਿ ਸਕੀਏ ਕਿ ਭਾਜੀ ਸਾਡਾ ਆਹ ਮਸਲਾ ਤੇ ਆਹ ਹੱਲ ਕਰਾਓ। ਧੰਨਵਾਦ ਜੀ।